ਝਗੜੇ ਦਾ ਨਿਪਟਾਰਾ ਕਰਨ ਗਏ ਹੌਲਦਾਰ ਨੂੰ ਕੁਚਲਣ ਵਾਲੀ ਸਕਾਰਪੀਓ ਗੱਡੀ ਬਰਾਮਦ ਕਰ ਲਈ ਗਈ ਹੈ। ਕਾਰਵਾਈ ਦੌਰਾਨ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਇੱਕ ਹਾਲੇ ਵੀ ਫਰਾਰ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਗੁਰਸੁਮਿਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਜ਼ਿਲ੍ਹੇ ਦਾ ਹੀ ਰਹਿਣ ਵਾਲਾ ਸੁਮਨਪ੍ਰੀਤ ਸਿੰਘ ਫਰਾਰ ਹੈ। ਜ਼ਬਤ ਕੀਤੀ ਗਈ ਗੱਡੀ ਦਾ ਨੰਬਰ ਹੈ ਪੀ ਬੀ ਸਿਫਰ ਪੰਜ ਏ ਏ ਇੱਕ ਪੰਜ ਸਿਫਰ ਸਿਫਰ। ਮਾਡਲ ਟਾਊਨ ਵਿੱਚ ਮੰਗਲਵਾਰ ਸ਼ਾਮ ਇਹ ਘਟਨਾ ਵਾਪਰੀ ਸੀ। ਦਰਅਸਲ ਪੀਸੀਆਰ ਨੂੰ ਸੂਚਨਾ ਮਿਲੀ ਸੀ ਕਿ ਮਾਡਲ ਟਾਊਨ ਦੇ ਮਾਤਾ ਰਾਣੀ ਚੌਕ ਕੋਲ ਸਕਾਰਪੀਓ ਸਵਾਰਾਂ ਦੀ ਲੜਾਈ ਹੋ ਰਹੀ ਹੈ। ਜਦੋਂ ਦੋ ਪੁਲਿਸਕਰਮੀ ਮੌਕੇ ਤੇ ਪਹੁੰਚੇ ਤਾਂ ਹੌਲਦਾਰ ਲਖਵਿੰਦਰ ਸਿੰਘ ਤੇ ਸਫੇਦ ਰੰਗ ਦੀ ਸਕਾਰਪੀਓ ਚੜ੍ਹਾ ਦਿੱਤੀ ਗਈ। ਹੌਲਦਾਰ ਦੀਆਂ ਦੋਵੇਂ ਲੱਤਾਂ ਕੁਚਲੀਆਂ ਗਈਆਂ। Jalandhar ਦੇ ਹਸਪਤਾਲ ਵਿੱਚ ਦਾਖਲ ਹੌਲਦਾਰ ਲਖਵਿੰਦਰ ਸਿੰਘ ਦੀ ਹਾਲਤ ਗੰਭੀਰ ਹੈ।
ਗੱਡੀ ਦਾ ਪੰਦਰਾਂ ਸੌ ਨੰਬਰ ਸੀਗਾ, ਪਰ ਤਿੰਨੇ ਤਿੰਨ ਗੱਡੀਆਂ Jalandhar ਦੀਆਂ ਨਿਕਲੀਆਂ, ਤਿੰਨਾਂ ਨੂੰ ਪਤਾ ਕੀਤਾ ਗਿਆ ਪਰ ਉਹਨਾਂ ਦੇ ਵਿੱਚ ਗੱਡੀ ਨਹੀਂ ਸੀ ਹੈਗੀ। ਫਿਰ ਲੜਕੀਆਂ ਜਿਹੜੀਆਂ ਸੀ ਉਹਨਾਂ ਦੇ ਫਰੈਂਡ ਸਰਕਲ ਦੀ ਛਾਣਬੀਣ ਕੀਤੀ ਗਈ ਅਤੇ ਲੜਕੀ ਦਾ ਨੰਬਰ ਮੇਰੇ ਕੋਲ ਆ ਗਿਆ।
ਇਹ ਲੜਕੀਆਂ ਪਹਿਲਾਂ ਵੀ ਉੱਥੇ ਆਉਂਦੀਆਂ ਸੀ?
ਲੜਕੀਆਂ ਇੱਥੇ ਮਾਡਲ ਟਾਊਨ ਪਹਿਲਾਂ ਵੀ ਆਈਆਂ ਸੀਗੀਆਂ ਅਤੇ ਉਹਦੇ ਫਰੈਂਡ ਸਰਕਲ ਦੇ ਵਿੱਚ ਲੜਕੇ ਨੂੰ ਟਰੇਸ ਕੀਤਾ ਅਤੇ ਉਹਦੇ ਕੋਲ ਨੰਬਰ ਲਿਆ ਅਤੇ ਲੜਕੀਆਂ ਦਾ ਕਾਲ ਡਿਟੇਲ ਕਢਾਈ। ਕਾਲ ਡਿਟੇਲ ਕਢਾ ਕੇ ਲੜਕੀਆਂ ਤੱਕ ਪਹੁੰਚੇ ਅਤੇ ਲੜਕੀਆਂ ਦੇ ਰਾਹੀਂ ਅਸੀਂ ਇੱਕ ਆਰੋਪੀ ਨੂੰ ਫੜ ਲਿਆ। ਮੁਕੱਦਮਾ ਨੰਬਰ ਚਾਰ ਮਿਤੀ ਇੱਕੀ ਇੱਕ ਵੀਹ ਸੌ ਪੰਦਰਾਂ ਨੂੰ ਤਿੰਨ ਸੌ ਸੱਤ, ਤਿੰਨ ਸੌ ਤੇਤੀ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈ ਪੀ ਸੀ ਤਹਿਤ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਚਾਲੂ ਹੈ ਜੀ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ।
Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.